ਘਰੋਂ ਕੰਮ ਦੀ ਭਾਲ ਲਈ ਨਿਕਲੇ ਨੌਜਵਾਨ ਦਾ ਕਰਤਾ ਕਤਲ। ਨਹੀਂ ਦੇਖੇ ਜਾਂਦੇ ਰੋਂਦੇ ਕੁਰਲਾਉਂਦੇ ਮਾਪੇ। ਪਿੰਡ ਅਤੇ ਇਲਾਕੇ 'ਚ ਫੈਲੀ ਸੋਗ ਦੀ ਲਹਿਰ। ਘਰ ਤੋਂ ਕੰਮ ਦੀ ਭਾਲ ਦੇ ਵਿੱਚ ਗਏ 22 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾਂ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਦੱਸਿਆ ਸੀ ਕਿ ਮ੍ਰਿਤਕ ਆਕਾਸ਼ਦੀਪ ਸਿੰਘ 2-3 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਵਾਪਸ ਆਇਆ ਸੀ ਅਤੇ ਹੁਣ ਉਹ 10-15 ਦਿਨਾਂ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਭਾਲ ਦੇ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ ਤੇ ਬੀਤੇ ਦਿਨੀ ਜੀਰਕਪੁਰ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਨੌਜਵਾਨ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਤਾਂ ਕੀ ਹੈ ਇਹ ਪੂਰਾ ਮਾਮਲਾ? ਕਿਉਂ, ਕੀ ਕੋਈ ਪੁਰਾਣੀ ਰੰਜਿਸ਼ ਸੀ ਜਿਸ ਦੌਰਾਨ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ? ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਦੇ ਧੱਕੇ ਖਾਂਦੇ, ਦੁਕਾਨਾਂ 'ਤੇ ਵੀ ਜਾਂਦਾ ਰਿਹਾ ਪਰ ਨਹੀਂ ਕਿਤੇ। ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ ਭਾਵੇਂ ਵੀ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਤੇ ਅਸੀਂ ਤੇ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਰੁਜ਼ਗਾਰ ਵਾਸਤੇ। ਤੁਸੀਂ ਵੀ ਫਿਰਨ ਦੇ, ਅਸੀਂ ਵੀ ਫਿਰਦੇ ਹਾਂ। ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਹੈ ਕੀ ਨਹੀਂ। ਤੇ ਹੁਣ ਉਹ ਬੰਦੇ ਦੱਸਦੇ ਫੜੇ ਨੇ। ਤੇ ਮੇਰਾ ਛੋਟਾ ਬ੍ਰਦਰ ਗਿਆ ਸੀ ਗੱਲ, ਲੰਬੜਦਾਰ ਸਾਹਿਬ ਗਏ ਸੀ ਉੱਥੇ, ਉਹਨਾਂ ਜਾ ਗੱਲਬਾਤ ਕੀਤੀ ਆ ਉਹਨਾਂ ਨੂੰ। ਵੇਖੋ
ਕੀ ਭਾਣਾ ਕੀ ਬਣਿਆ, ਕਿਵੇਂ ਲੱਗੀ?
ਪਾਣਾ ਹੁਣ ਵੇਖੋ ਜੀ, ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ, ਜਾਂ ਤਾਂ ਕੋਈ ਲਾਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ। ਹੁਣ ਬੰਦਿਆਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਬੰਦੇ ਫੜੇ ਨੇ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ। ਅਸੀਂ ਦੇਖੋ ਇਨਸਾਫ ਚਾਹੁੰਦੇ ਵੀ ਜਾਂ ਬੇਰੁਜ਼ਗਾਰ ਸੀ ਤੇ ਚਲੋ ਇਹਦਾ ਮਸਲਾ ਸਹੀ ਹੋਣਾ ਚਾਹੀਦਾ।
ਮੈਂ ਸਰਵਣ ਸਿੰਘ ਲੰਬੜਦਾਰ, ਪਿੰਡ ਢਿਲਵਾਂ, ਥਾਣਾ ਕੋਟਲੀ ਸੂਰਤ ਮੱਲੀ। ਮਸਲਾ ਇਹ ਵੀ ਅਸੀਂ ਇੱਥੇ ਪਿੰਡ ਹਾਂ, ਸਾਨੂੰ ਮੈਸੇਜ ਆਇਆ ਵੀ ਇਹ ਮੁੰਡੇ ਨੇ ਉੱਥੇ ਕਿਸੇ ਨੇ ਸੱਟਾਂ ਲਾਤੀਆਂ ਨੇ। ਅਸੀਂ ਤਤਕਾਲ ਹੀ ਦੋ ਚਾਰ ਸਰੀਰ, ਉਹਦੇ ਤਾਇਆ ਜੀ, ਉਹਦੇ ਬ੍ਰਦਰ, ਹੋਰ ਪਿੰਡ ਦੇ ਕੋਈ ਸੱਜਣ, ਅਸੀਂ ਉੱਥੇ ਪਹੁੰਚੇ ਹਾਂ ਜਿੱਥੇ ਵੀ ਚੰਡੀਗੜ੍ਹ ਵਾਰਦਾਤ ਹੋਈ ਆ, ਉਹ ਉੱਥੇ ਗਏ ਆ। ਸਾਨੂੰ SHO ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ, ਬਹੁਤ ਚੰਗੇ ਤਰੀਕੇ ਨਾਲ ਦੱਸਿਆ। ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਇੱਕ ਸੀ, ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ, ਬਹੁਤ ਉਹਨੇ ਵੀ ਸਾਡੀ ਸਹਾਇਤਾ ਕੀਤੀ ਆ। ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਨੇ।
ਕੀ ਮਾਮਲਾ ਕੀ ਕਰਨ ਗਿਆ?
ਮਾਮਲਾ ਇਹ ਆਪਣੇ ਕੰਮ ਦੀ ਭਾਲ 'ਚ ਗਿਆ ਸੀ ਜੀ, ਇਹ ਬਾਹਰੋਂ ਆਇਆ ਸੀ ਜੀ, ਬੇਰੁਜ਼ਗਾਰ ਸੀ ਵਿਚਾਰਾ। ਉਹਦੇ ਖਿਆਲ ਦੇ ਵਿੱਚ ਹੀ ਮੈਂ ਚੰਡੀਗੜ੍ਹ ਜਾਵਾਂ, ਉੱਥੇ ਕੋਈ ਚੰਗਾ ਸ਼ਹਿਰ ਵਾ, ਚੰਗਾ ਕੰਮ ਮਿਲੇ। ਉੱਥੇ ਸ਼ਰਾਰਤੀ ਅਨਸਰਾਂ ਨੇ ਦੇ ਨਾਲ ਕੋਈ ਵਾਧਾ ਘਾਟਾ ਕਰਕੇ ਨਸ਼ੇ ਦੇ ਤਰੀਕੇ ਵਿੱਚ ਰੱਜੇ ਹੋਣਗੇ, ਮੌਕੇ 'ਤੇ ਫੜੇ ਵੀ ਗਏ ਆ। ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ। ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਦਾ ਇਨਸਾਫ ਇਹੋ ਹੀ ਆ ਵਿਚਾਰਿਆਂ ਦਾ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜ਼ਰੂਰ, ਫੱਦੇ ਫੜੇ ਵੀ ਗਏ ਨੇ। ਬਾਕੀ।
ਵਾਹਿਗੁਰੂ ਦੀ ਅਰਦਾਸ ਕਰਨੇ ਵੀ ਇਹਦੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜੀ।
Chardikla Time TV ਲਈ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਖਾਸ ਰਿਪੋਰਟ।